ਜਿਹੜੇ ਬੱਚਿਆਂ ਨੇ ਅੱਜ ਦੀ ਪਰੇਡ ਕੀਤੀ ਆ, ਅੱਜ ਦੀ ਪਰੇਡ ਦੇ ਵਿੱਚ ਜੋ ਕੁਝ ਉਹਨਾਂ ਨੂੰ ਸਿਖਾਇਆ ਗਿਆ ਸੀਗਾ ਕਿ ਡੱਗਾ ਕਿਵੇਂ ਵਜਾਉਣਾ ਹੈ, ਆਪਣੇ ਤਾਲ ਦੇ ਨਾਲ ਤਾਲ ਨੂੰ ਕਿਵੇਂ ਮਿਲਾਉਣਾ ਹੈ, ਉਹ ਬੱਚਿਆਂ ਨੇ ਬਾਖੂਬੀ ਆਪਣੀ ਡਿਊਟੀ ਨੂੰ ਨਿਭਾਇਆ ਹੈ। ਹੁਣ ਸਾਰੇ ਸਟਾਫ ਵੱਲੋਂ ਉਹਨਾਂ ਬੱਚਿਆਂ ਦੇ ਨਾਲ ਇੱਕ ਸਾਂਝੀ ਯਾਦਗਾਰ ਤਸਵੀਰ ਜਿਹੜੀ ਉਹ ਖਿਚਵਾਈ ਜਾ ਰਹੀ ਹੈ। ਸਾਰੇ ਬੱਚੇ ਬੜੇ ਉਤਸ਼ਾਹ ਦੇ ਨਾਲ ਅੱਜ ਦੀ ਤਸਵੀਰ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ ਆ। ਸਾਰੇ ਅਧਿਆਪਕ ਸਾਹਿਬਾਨ ਬਹੁਤ ਵਧੀਆ ਅਨੁਸ਼ਾਸਨ ਦਾ ਪ੍ਰਗਟਾਵਾ ਕਰਦੇ ਹੋਏ ਆਪੋ ਆਪਣੀਆਂ ਲੱਗੀਆਂ ਹੋਈਆਂ ਡਿਊਟੀਆਂ ਨੂੰ ਬਾਖੂਬੀ ਨਿਭਾ ਰਹੇ ਆ। ਮੈਂ ਸਾਰੇ ਸਟਾਫ ਨੂੰ, ਬੱਚਿਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਆਪਣੀਆਂ ਲੱਗੀਆਂ ਹੋਈਆਂ ਡਿਊਟੀਆਂ ਨੂੰ ਬਾਖੂਬੀ ਨਿਭਾਉਂਦੇ ਹੋਏ ਅੱਜ ਦੀ ਦੂਜੇ ਦਿਨ ਦੀ ਇਸ ਕਿਰਿਆ ਨੂੰ ਅੱਗੇ ਵਧਾ ਰਹੇ ਨੇ। ਹੁਣ ਜਿਹੜੇ ਬੱਚਿਆਂ ਨੇ ਡੱਗੇ ਦੀ ਪਰੇਡ ਦੇ ਵਿੱਚ ਹਿੱਸਾ ਲਿਆ ਸੀਗਾ, ਉਹਨਾਂ ਦੇ ਨਾਲ ਯਾਦਗਾਰੀ ਤਸਵੀਰ ਜਿਹੜੀ ਆ ਉਹ ਖਿਚਵਾਈ ਜਾ ਰਹੀ ਹੈ।